ਅਸੀਂ ਦਾਅਵਾ ਕਰਦੇ ਹਾਂ, ਜੇ ਇਹ ਸਾਬਤ ਕਰ ਦੇਣ ਵੀ ਸਾਰਿਆਂ ਨੇ ਪੈਸੇ ਚੱਕ ਲਏ, ਅਸੀਂ ਅੰਦੋਲਨ ਹੁਣੀ ਚੱਕ ਲਾਂਗੇ। ਕਿ ਸਾਡੀਆਂ ਜ਼ਮੀਨਾਂ ਨੇ, ਅਸੀਂ ਜ਼ਮੀਨਾਂ ਦੇ ਮਾਲਕ ਹਾਂ, ਕੀਮਤ ਸਾਡੀ ਹੋਊ, ਪੈਸੇ ਕੰਪਨੀ ਦੇ ਹੋਣਗੇ। ਇਹਦੇ ਵਿੱਚ ਵਿਚਾਲੇ ਸਰਕਾਰ ਆਉਂਦੀ ਕਿਉਂ ਹੈ? ਤੁਸੀਂ ਇਹਨਾਂ ਦੀ ਪਿੱਠ ਤੇ ਖੜ ਕੇ ਸਾਡੇ ਤੇ ਡਾਂਗ ਭਰਾ ਕੇ ਸਾਤੋਂ ਜਬਰੀ ਉਹ ਘੱਟ ਕੀਮਤ ਤੇ ਜ਼ਮੀਨਾਂ ਵਸੂਲਣਾ ਚਾਹੁੰਦੇ ਹੋ, ਇਹ ਕਿਵੇਂ ਝੱਲਾਂਗੇ ਅਸੀਂ?
ਭਾਰਤਮਾਲਾ ਪ੍ਰੋਜੈਕਟ ਨੂੰ ਲੈ ਕੇ ਬੀਤੇ 2 ਦਿਨਾਂ ਤੋਂ ਪਿੰਡ ਦੁੰਨੇਵਾਲਾ ਵਿਖੇ ਕਿਸਾਨ ਅਤੇ ਪੁਲਿਸ ਆਹਮੋ ਸਾਹਮਣੇ ਹੋਏ ਨੇ। ਅੱਜ ਕਿਸਾਨਾਂ ਵੱਲੋਂ ਫੇਰ ਗੱਲਬਾਤ ਦੀ ਤੋਰੀ ਗਈ ਹੈ, ਪ੍ਰਸ਼ਾਸਨ ਨਾਲ ਮੀਟਿੰਗ ਚੱਲ ਰਹੀ ਹੈ। ਸਾਡੇ ਨਾਲ ਪ੍ਰਧਾਨ ਮੌਜੂਦ ਨੇ ਜੋਗਿੰਦਰ ਸਿੰਘ ਉਗਰਾਹਾਂ। ਪ੍ਰਧਾਨ ਜੀ, ਕਿਉਂ ਨੌਬਤ ਆਈ ਵੀ ਆਹਮਣੋ ਸਾਹਮਣੇ ਹੋਣਾ ਪਿਆ? ਕਿਉਂਕਿ ਉਹ ਵੀ ਕਿਸਾਨਾਂ ਦੇ ਪੁੱਤ ਨੇ, ਤੁਸੀਂ ਪਹਿਲਾਂ ਵੀ ਗੱਲ ਕੀਤੀ ਹੈ ਤੇ ਤੁਸੀਂ ਵੀ ਕਿਸਾਨ ਹੋ, ਕਿਸਾਨਾਂ ਦੇ ਪੁੱਤ ਹੀ ਕਿਸਾਨ ਆਹਮਣੋ ਸਾਹਮਣੇ ਹੋ ਰਹੇ ਨੇ, ਕਿਉਂ ਨੌਬਤ ਕਿਉਂ ਆ ਰਹੀ ਹੈ?
ਦੇਖੋ, ਸਧਾਰਨ ਤੇ ਖਾਲੀ ਹੱਥ ਖਾਲੀ ਜੇਬਾਂ ਵਾਲੇ ਲੋਕ ਜਦੋਂ ਕਦੇ ਸੜਕ ਤੇ ਨਿਕਲਦੇ ਨੇ, ਉਦੋਂ ਦੁਖੀ ਹੋਏ ਨਿਕਲਦੇ। ਜਦੋਂ ਸਰਕਾਰ ਦੀ ਧੱਕੜਸ਼ਾਹੀ ਹੁੰਦੀ ਹੈ, ਉਹਦਾ ਵਿਰੋਧ ਕਰਨ ਵਾਸਤੇ ਜਦੋਂ ਖਾਲੀ ਹੱਥ ਲੋਕ ਡਾਂਗਾਂ ਝੱਲਣ ਵਾਸਤੇ ਤਿਆਰ ਹੁੰਦੇ ਨੇ, ਪੁਲਿਸ ਦੀਆਂ ਗੋਲੀਆਂ ਖਾਣ ਵਾਸਤੇ, ਅੱਥਰੂ ਗੈਸ ਦੇ ਗੋਲੇ ਖਾਣ ਵਾਸਤੇ ਤਿਆਰ ਹੁੰਦੇ ਨੇ, ਉਹ ਨਿਕਲਦੇ ਉਦੋਂ ਨੇ ਜਦੋਂ ਬੇਵਸ ਮਜਬੂਰ ਹੋ ਜਾਂਦੇ ਨੇ, ਜਦੋਂ ਉਹਨਾਂ ਦਾ ਕੋਈ ਸੁਣਦਾ ਨਹੀਂ। ਇਸ ਕਰਕੇ ਸਰਕਾਰ ਸੁਣਵਾਈ ਨਹੀਂ ਕਰ ਰਹੀ। ਸਰਕਾਰ ਕਹਿਣ ਨੂੰ ਅਸੀਂ ਕਹਿ ਰਹੇ ਹਾਂ ਵੀ ਸਾਡੀਆਂ ਜ਼ਮੀਨਾਂ ਨੇ, ਅਸੀਂ ਜ਼ਮੀਨਾਂ ਦੇ ਮਾਲਕ ਹਾਂ, ਕੀਮਤ ਸਾਡੀ ਹੋਊ, ਪੈਸੇ ਕੰਪਨੀ ਦੇ ਹੋਣਗੇ। ਇਹਦੇ ਵਿੱਚ ਵਿਚਾਲੇ ਸਰਕਾਰ ਆਉਂਦੀ ਕਿਉਂ ਹੈ? ਇਹ ਕਹਿੰਦੀ ਹੈ ਵੀ ਕੰਪਨੀ ਨੂੰ ਤੁਸੀਂ ਜ਼ਮੀਨ ਦੇਣੀ ਹੈ, ਕੰਪਨੀ ਨੇ ਜ਼ਮੀਨ ਲੈਣੀ ਹੈ, ਕੰਪਨੀ ਸਾਤੋਂ ਜ਼ਮੀਨ ਲਵੇ, ਪਰ ਪੈਸੇ ਸਾਡੀ ਕੀਮਤ ਦੇ ਹੋਣਗੇ। ਇੱਥੇ ਕਲੈਕਟਰੇਟ ਦਾ ਸਵਾਲ ਕਿੱਥੇ ਆ ਗਿਆ? ਇਹ ਕਲੈਕਟਰੇਟ ਵਿੱਚ ਕਿਉਂ ਘਸੋੜਿਆ ਤੁਸੀਂ? ਇਹ ਭੂਮੀ ਤੁਸੀਂ ਪਬਲਿਕ ਸੈਕਟਰ ਵਾਸਤੇ ਜ਼ਮੀਨਾਂ ਲੈਂਦੇ ਹੋ, ਤੁਸੀਂ ਗ੍ਰਿਡ ਬਣਾਉਣੇ ਹੋ, ਤੁਸੀਂ ਸਕੂਲ ਬਣਾਉਣੇ ਹੋ, ਤੁਸੀਂ ਹਸਪਤਾਲ ਬਣਾਉਣੇ ਹੋ, ਤੁਸੀਂ ਪਬਲਿਕ ਰੇਟ ਉੱਤੇ ਕਲੈਕਟਰੇਟ ਕਰ ਲਓ, ਕਿਉਂਕਿ ਜਨਤਕ ਹਿੱਤਾਂ ਦੀ ਖਾਤਰ ਹੈ। ਇਹ ਤਾਂ ਇੱਕ ਕਾਰਪੋਰੇਟ ਨੇ ਆਪਣੇ ਮੁਨਾਫਿਆਂ ਖਾਤਰ ਇੱਕ ਸੜਕ ਕੱਢਣੀ ਹੈ, ਜਿਹੜੀ ਕਿ ਕੰਨਿਆ ਕੁਮਾਰੀ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਹੈ। ਇਹਨੇ ਤਾਂ ਬੰਦਰਗਾਹਾਂ ਤੱਕ ਆਪਦਾ ਸਮਾਨ ਉਧਰੋਂ ਢੋ ਕੇ ਬੰਦਰਗਾਹਾਂ ਤੱਕ ਲੈ ਕੇ ਜਾਣਾ, ਕੱਚਾ ਮਾਲ ਢੋਣਾ, ਉਧਰੋਂ ਇਧਰੋਂ ਲੁੱਟ ਦਾ ਮਾਲ ਲਿਆ ਕੇ ਇੱਧਰ ਵੇਚਣਾ। ਇਹ ਤਾਂ ਇੱਕ ਮੁਨਾਫੇ ਵਾਲੀ ਦਾ ਸੋਰਸ ਹੈ, ਜਿਹਦੀ ਖਾਤਰ ਸਾਤੋਂ ਇਹ ਜ਼ਮੀਨਾਂ ਲੈ ਰਹੇ ਨੇ। ਤੁਸੀਂ ਇਹਨਾਂ ਦੀ ਪਿੱਠ ਤੇ ਖੜ ਕੇ ਸਾਡੇ ਤੇ ਡਾਂਗ ਭਰਾ ਕੇ ਸਾਤੋਂ ਜਬਰੀ ਉਹ ਘੱਟ ਕੀਮਤ ਤੇ ਜ਼ਮੀਨਾਂ ਵਸੂਲਣਾ ਚਾਹੁੰਦੇ ਹੋ, ਇਹ ਕਿਵੇਂ ਝੱਲਾਂਗੇ ਅਸੀਂ?
ਪ੍ਰਸ਼ਾਸਨ ਕਹਿੰਦਾ ਕਿਸਾਨਾਂ ਨੇ ਪੈਸੇ ਚੱਕ ਲਏ ਜੀ, 2 ਦਿਨ ਕਿਸਾਨਾਂ ਨਾਲ ਹੀ ਵਿਵਾਦ ਰਹਿ ਗਿਆ, ਉਹਨਾਂ ਸਾਡੀ ਗੱਲਬਾਤ ਚੱਲੀ ਜਾਂਦੀ ਹੈ। ਇਹਨਾਂ ਜਿਹੜੇ ਤੁਸੀਂ ਸੰਘਰਸ਼ ਕਰ ਰਹੇ ਹੋ ਉਹਨਾਂ 'ਚ ਤਾਂ ਕੋਈ ਕਿਸਾਨ ਹੀ ਹੈ ਨਹੀਂ ਕਹਿੰਦੇ, ਜੇ ਜਿਨ੍ਹਾਂ ਨਾਲ ਰੌਲਾ ਹੈਗਾ।
ਸਾਨੂੰ ਕੌਣ ਕਿਸਾਨ ਕਹਿੰਦਾ ਬਾਈ? ਜਿਹੜੇ ਸੰਘਰਸ਼ ਕਰਨ ਵਾਲੇ ਉਹ ਤਾਂ ਕਿਸਾਨ ਹੀ ਨਹੀਂ। ਕਿਸਾਨ ਤਾਂ ਉਹ ਨੇ ਜਿਹੜੇ ਇਹਨਾਂ ਦੇ ਜਾ ਕੇ ਪਾਂਦੀ ਬੈਠਦੇ ਨੇ, ਜਿਹੜੇ ਇਹਨਾਂ ਨਾਲ ਗੱਲਬਾਤ ਕਰਕੇ ਸਮਝੌਤੇ ਕਰਕੇ ਚੱਲਦੇ ਨੇ। ਕਿਸਾਨ ਤਾਂ ਉਹ ਨੇ ਜਿਹੜੇ ਇਹਨਾਂ ਦੀ ਹਾਂ 'ਚ ਹਾਂ ਕਰਦੇ ਨੇ। ਜਿਹੜੇ ਨਾਬਰੀ ਵਾਲੇ ਉਹ ਕਿਸਾਨ ਕਿੱਥੇ ਹੁੰਦੇ ਨੇ ਜੀ? ਇਹ ਤਾਂ ਕਿਸਾਨ ਇੱਥੇ ਤਾਂ ਹੁੰਦੀ ਨਹੀਂ। ਇਹ ਤਾਂ ਦਿੱਲੀ ਦੀ ਸਰਕਾਰ ਕਹਿ ਰਹੀ ਸੀ ਵੀ ਜਿਹੜੇ ਆਹ ਦਿੱਲੀ ਦੇ ਬਾਰਡਰਾਂ ਤੇ ਬੈਠੇ ਨੇ ਤਾਂ ਕਿਸਾਨ ਹੀ ਨਹੀਂ। ਸਾਨੂੰ ਤਾਂ ਜਿਹੜੀਆਂ ਸੰਘਰਸ਼ ਕਰ ਰਹੀਆਂ ਅਸਲੀ ਜਥੇਬੰਦੀਆਂ ਨੇ, ਕਿਸਾਨਾਂ ਦੇ ਹਿੱਤਾਂ ਦੀ ਰਾਖੀ ਕਰਨ ਵਾਲਿਆਂ ਨੂੰ ਤਾਂ ਕਿਸਾਨ ਕਹਿੰਦੇ ਨਹੀਂ। ਇਹ ਤਾਂ ਇਹਨਾਂ ਲੋਕਾਂ ਨੂੰ ਵੀ ਕਿਸਾਨ ਨਹੀਂ ਕਹਿੰਦੇ ਜਿਨ੍ਹਾਂ ਦੀਆਂ ਜ਼ਮੀਨਾਂ ਨੱਪੀ ਜਾਂਦੇ ਹੋ ਤੁਸੀਂ। ਇਹਨਾਂ ਨੂੰ ਵੀ ਕਾਰਪੋਰੇਟ ਕਹਿ ਦਿਓ। ਇਹਨਾਂ ਕੋਲ ਡੇਢ ਡੇਢ ਚਾਰ ਚਾਰ ਕਨਾਲਾਂ ਜ਼ਮੀਨਾਂ ਨੇ ਜਿਨ੍ਹਾਂ ਦੀਆਂ ਤੁਸੀਂ ਜਬਰੀ ਨੱਪੀ ਜਾਂਦੇ ਹੋ ਤੇ ਮਨਮਰਜ਼ੀ ਦੀ ਕੀਮਤ ਤੇ ਤੁਸੀਂ ਇਹਨਾਂ ਨੂੰ ਕਹੀ ਜਾਂਦੇ ਕਿਸਾਨ ਨਹੀਂ। ਜੇ ਜ਼ਮੀਨਾਂ ਦੀ ਇਹ ਸਰਕਾਰ ਕਹਿੰਦੇ ਤੇ ਪ੍ਰਸ਼ਾਸਨ ਕਹਿੰਦਾ ਵੀ ਪੈਸੇ ਤਾਂ ਸਾਰਿਆਂ ਨੇ ਚੱਕ ਲਏ, ਇਹ ਤਾਂ ਬੇਵਜ੍ਹਾ ਰੌਲਾ ਹੈ। ਅਸੀਂ ਦਾਅਵਾ ਕਰਦੇ ਹਾਂ, ਜੇ ਇਹ ਸਾਬਤ ਕਰ ਦੇਣ ਵੀ ਸਾਰਿਆਂ ਨੇ ਪੈਸੇ ਚੱਕ ਲਏ, ਅਸੀਂ ਅੰਦੋਲਨ ਹੁਣੀ ਚੱਕ ਲਾਂਗੇ। ਇਹ ਸਾਬਤ ਕਰਨ। ਅਸੀਂ ਕਹਿੰਦੇ ਵੀ 20 ਪਿੰਡ ਐਸੇ ਪਿੰਡ ਦੇ, ਦੁੰਨੇ ਵਾਲਾ ਪਿੰਡ ਦੇ 20 ਪਰਿਵਾਰ ਰਹਿੰਦੇ ਨੇ ਜਿਨ੍ਹਾਂ ਨੇ ਪੈਸੇ ਨਹੀਂ ਚੱਕੇ। ਚਾਲਾਂ ਦਾ ਸਾਰਾ ਪਰਿਵਾਰ ਰਹਿੰਦਾ, 20 ਘਰ ਨੇ ਉਹ, 20 ਘਰਾਂ ਦੇ ਪੈਸੇ ਸਾਰਿਆਂ ਦੇ ਚਾਲਾਂ ਦੇ ਰਹਿੰਦੇ ਨੇ। ਤੇ ਸ਼ੇਰਗੜ੍ਹ ਪਿੰਡ ਦੇ 8 ਪਰਿਵਾਰ ਨੇ ਜਿਨ੍ਹਾਂ ਨੇ ਪੈਸੇ ਨਹੀਂ ਚੱਕੇ। ਤੁਸੀਂ ਉਹਨਾਂ ਦੇ ਪੈਸੇ, ਤੁਸੀਂ ਕਹੀ ਜਾਂਦੇ ਪੈਸੇ ਸਭ ਨੇ ਚੱਕ ਲਏ, ਕਿਉਂ ਸਾਰੇ ਐਵੇਂ ਝੂਠ ਮਾਰੀ ਜਾਂਦੇ ਹੋ? ਇਹ ਜੀ ਤੁਸੀਂ ਗੱਲ ਕਰੋਗੇ।
ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਸੀ, ਕਹਿੰਦੇ ਕਿਸਾਨਾਂ ਦੀ ਬਿਨਾਂ ਸਹਿਮਤੀ ਤੋਂ ਜ਼ਮੀਨ ਨਹੀਂ ਲਈ ਜਾਊਗੀ ਤੇ ਉਹਨਾਂ ਦੇ ਮੁੱਲ ਦੀ ਜ਼ਮੀਨ ਲਈ ਜਾਊਗੀ, ਜਿਵੇਂ ਉਹ ਮੁੱਲ ਕਹਿਣਗੇ ਫੇਰ ਕਬਜ਼ਾ ਕੀਤਾ ਜਾਊ, ਜੇਕਰ ਉਹਨਾਂ ਨੂੰ ਮੁਆਵਜ਼ਾ ਮਿਲੂਗਾ। ਫਿਰ ਇੱਥੇ ਧੱਕਾ ਹੋ ਰਿਹਾ ਹੈਗਾ।
ਬਿਲਕੁਲ 16 ਨੇ ਤੁਸੀਂ ਕਿਹਾ ਜੇ ਐਵੇਂ ਇਸੇ ਤਰ੍ਹਾਂ ਹੀ ਇਸੇ ਸ਼ਬਦਾਂ 'ਚ ਹੀ ਗੱਲ ਕਹੀ ਆ ਮੁੱਖ ਮੰਤਰੀ ਸਾਹਿਬ ਨੇ। ਦੋ ਮੀਟਿੰਗਾਂ ਸਾਨੂੰ, ਦੋ ਮੀਟਿੰਗਾਂ ਦੇ ਵਿੱਚ ਸਾਫ਼ ਕਹੀ ਆ, ਪ੍ਰਧਾਨ ਜੀ, ਇਹ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਅਸੀਂ ਕਿਸਾਨਾਂ ਦੀ ਕੀਮਤ, ਜਿਹੜੀ ਕਿਸਾਨ ਕੀਮਤ ਮੰਗਣਗੇ, ਉਹਨਾਂ ਦੀ ਤਸੱਲੀ ਕਰਾਏ ਤੋਂ ਬਗੈਰ ਜਿੰਨਾ ਚਿਰ ਉਹ ਹਾਂ ਨਹੀਂ ਕਹਿੰਦੇ, ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਕੰਪਨੀ ਵੜੂਗੀ ਨਹੀਂ, ਕੋਈ ਉੱਥੇ ਕੰਮ ਨਹੀਂ ਚੱਲੂਗਾ। ਇਹ ਦੋ ਵਾਰ ਮੁੱਖ ਮੰਤਰੀ ਨੇ ਕਿਹਾ, ਦੋ ਵਾਰ ਆਈਜੀ ਜਸਕਰਨ ਹੈ ਜਿਹੜਾ ਉਹਨਾਂ ਨੇ ਕਿਹਾ, ਏਆਈਜੀ ਜਸਕਰਨ ਜੀ ਨੇ। ਇਹ ਵਾਰ-ਵਾਰ ਗੱਲ ਹੁੰਦੀ ਰਹੀ ਹੈ। ਹੁਣ ਉਹ ਲੋਕ ਗੱਲਬਾਤ 'ਚ ਨਹੀਂ ਆ ਰਹੇ ਜਿਹੜੇ ਸਾਡੇ ਨਾਲ ਵਾਅਦੇ ਕਰਕੇ, ਕਮਿਟਮੈਂਟ ਕਰਕੇ ਗਏ ਸੀ। ਹੋਰ ਨਵੇਂ ਬੰਦੇ ਆ ਰਹੇ।
ਕੱਲ ਪੁਲਿਸ ਵੀ ਜ਼ਖਮੀ ਕੀਤੀ ਹੈ, ਪੁਲਿਸ ਦੇ ਇੱਕ ਦਰਜਨ ਦੇ ਕਰੀਬ ਨੌਜਵਾਨ ਜ਼ਖਮੀ ਹੋਏ ਆ, ਕੁੜੀਆਂ ਵੀ ਜ਼ਖਮੀ ਹੋਈਆਂ। ਤੁਹਾਨੂੰ ਲੱਗਦਾ ਨਹੀਂ ਪੁਲਿਸ ਨੇ ਮਾਮਲਾ ਵੀ ਦਰਜ ਕਰਤਾ ਵੀ ਇਸ ਤਰ੍ਹਾਂ ਪੁਲਿਸ ਨਾਲ ਹੱਥੋਂ ਪਾਈ ਨਹੀਂ ਕਰਨੀ ਚਾਹੀਦੀ ਸੀ? ਕਹਿੰਦੇ ਕਿਸਾਨਾਂ ਨੇ ਹੱਥੋਂ ਪਾਈ ਕੀਤੀ ਹੈ, ਕਿਸਾਨਾਂ ਨੇ ਡਾਂਗਾ ਮਾਰੀਆਂ ਸਾਡੇ ਤੇ।
ਅਥਾਰਟੀ ਹੈ ਨਾ ਬਈ, ਸਰਕਾਰ ਹੈ, ਉਹ ਤਾਂ ਆਪਦੇ ਪਰਚੇ ਦਰਜ ਕਰਨ ਵੀ ਜਾਣਦੀ ਹੈ, ਉਹਨਾਂ ਕੋਲ ਅਥਾਰਟੀ ਹੈ। ਜੇ ਸਾਡੇ ਕੋਲੇ ਪਰਚੇ ਦਰਜ ਕਰਨ ਦੀ ਅਥਾਰਟੀ ਹੋਵੇ, ਅਸੀਂ ਇਹਨਾਂ ਸਾਰਿਆਂ ਦੇ ਕਰ ਦਈਏ। ਸਾਡੇ 2 ਦਰਜਨ ਜ਼ਖਮੀ ਖੜੇ ਨੇ, ਸਾਡੇ ਸਿਰ ਪਾੜੇ ਪਏ ਨੇ ਕੁੜੀਆਂ ਦੇ, ਤੁਸੀਂ ਮਾਰ ਮਾਰ ਡਾਂਗਾ। ਦੋ ਚਾਰ ਕੁੜੀਆਂ ਤਾਂ ਤੁਸੀਂ ਗ੍ਰਿਫਤਾਰ ਕਰਕੇ ਲੈ ਗਏ, ਚੱਕ ਕੇ ਲੈ ਗਏ। ਸੈਂਕੜੇ ਕਿਸਾਨ ਸਾਡੇ ਥਾਣਿਆਂ 'ਚ ਡੱਕੇ ਰੱਖੇ ਨੇ ਤੁਸੀਂ, ਸਾਡੀਆਂ ਗੱਡੀਆਂ ਖੜੀਆਂ ਨੇ। ਤੁਸੀਂ ਹੁਣ ਤੱਕ ਤੁਸੀਂ ਜਿਹੜਾ ਸਾਡੇ ਤੇ ਕੀਤਾ ਹੈ, ਭਲਾ ਅਸੀਂ ਪਹਿਲਾਂ ਅਥਰੂ ਗੈਸ ਦੇ ਗੋਲੇ ਸਾਡੇ ਕੋਲੇ ਸੀ ਕਿ ਤੁਹਾਡੇ ਕੋਲੇ ਸੀ? ਆਹ ਡਾਂਗਾ ਤੁਹਾਡੇ ਕੋਲੇ ਸੀ ਕਿ ਸਾਡੇ ਕੋਲੇ ਸੀ? ਆ ਤੁਸੀਂ ਕਹਿੰਦੇ ਹੋ ਗੰਦੇ ਪਾਣੀ ਦੀਆਂ ਬੁਛਾਰਾਂ ਕਿਹਨੇ ਤੁਹਾਡੇ ਕੋਲੇ ਸੀ ਕਿ ਸਾਡੇ ਕੋਲੇ ਸੀ? ਇਹ ਸਾਰਾ ਸਮਾਨ ਤਾਂ ਤੁਹਾਡੇ ਕੋਲੇ ਹੈ, ਸਾਡੇ ਕੋਲ ਤਾਂ ਝੰਡੇ ਤੇ ਡੰਡੇ ਨੇ, ਸਾਡੇ ਕੋਲੇ ਹੈ ਹੀ ਕੁਛ ਨਹੀਂ। ਜੇ ਇਹਨੇ ਹੱਥੇ ਲੋਕਾਂ ਦੇ ਵਾਰ ਕੀਤਾ ਤਾਂ ਹੀ ਸਾਨੂੰ ਭਜਾਤਾ ਤੁਸੀਂ, ਅਸੀਂ ਜਾਣ ਨਹੀਂ ਦਿੱਤਾ। ਨਹੀਂ ਤੁਹਾਡੀ ਗਿਣਤੀ ਸਾਡੇ ਨਾਲ ਅੱਧੀ ਵੀ ਨਹੀਂ ਸੀ, ਅਸੀਂ ਉਹਨੂੰ ਭਜਾ ਨਾ ਦਿੰਦੇ। ਜੇ ਤੁਹਾਡੇ ਕੋਲ ਆਹ ਸਾਰਾ ਸਮਾਨ ਸੀ, ਉਹਦੇ ਜ਼ੋਰ ਨਾਲ ਤੁਸੀਂ ਸਾਨੂੰ ਧੱਕਦਾ, ਅਸੀਂ ਆ ਗਏ ਵਾਪਸ, ਅਸੀਂ ਗੁਰਦੁਆਰੇ ਜਾ ਕੇ ਬਹਿ ਗਏ।
ਹੁਣ ਕੀ ਅਗਲਾ, ਅੱਜ ਮੀਟਿੰਗ ਹੋਈ ਹੈ, ਪਹਿਲੀ ਮੀਟਿੰਗ ਕੀਤੀ ਹੈ, ਉਹਦੇ ਕੋਈ ਲੱਗੀ ਗੱਲ ਸਿਰੇ ਲੱਗੀ? ਉਹ ਕਹਿੰਦੇ ਤੁਸੀਂ ਮੰਗਾਂ ਰੱਖੀਆਂ ਸੀ ਮੀਟਿੰਗ 'ਚ, ਕੀ ਮੰਗਾਂ ਰੱਖੀਆਂ, ਕੋਈ ਉਹਨਾਂ ਨੇ ਹੱਲ ਕੀਤਾ ਉਹਦਾ?
ਦੇਖੋ, ਇੱਕ ਰਾਊਂਡ ਚੱਲਿਆ ਸੀ, ਬੰਦੇ ਕਹੇ ਬੰਦੇ ਸਾਰੇ ਰਿਹਾ ਕਰੋ, ਮਾਹੌਲ ਬਣਾਓ ਗੱਲਬਾਤ ਆ, ਜਿੰਨਾ ਚਿਰ ਮਾਹੌਲ ਤਿਆਰ ਨਹੀਂ ਹੁੰਦਾ ਗੱਲਬਾਤ 'ਚ ਨਹੀਂ ਬੈਠਾ ਜਾ ਸਕਦਾ। ਉਹਨਾਂ ਦਾ ਹੁਣ ਸੁਨੇਹਾ ਆਇਆ ਦੂਜੀ ਰਾਊਂਡ ਦੀ ਗੱਲਬਾਤ 'ਚ ਅਸੀਂ ਦੇਖਦੇ ਹਾਂ ਵੀ ਸਾਰੇ ਬੰਦੇ ਛੱਡ ਤੇ, ਉਸ ਤੋਂ ਬਾਅਦ ਅਸੀਂ ਗੱਲਬਾਤ 'ਚ ਬੈਠੇ।
ਕੀ ਹੁਣ ਅਗਲਾ ਸੰਘਰਸ਼ ਕੀ ਰਹਿਣ ਵਾਲਾ ਹੈਗਾ? ਧਰਨਾ ਲੱਗਿਆ, ਅਗਲੀ ਰਣਨੀਤੀ ਕੀ ਰਹੂ ਫਿਰ?
ਚੰਗੀ ਤਰ੍ਹਾਂ ਜਾਣਦੇ ਹੋ, ਸਾਡੇ ਕੋਲੇ ਸੰਘਰਸ਼ ਤੋਂ ਬਿਨਾਂ ਕੋਈ ਚਾਰਾ ਨਹੀਂ। ਸੰਘਰਸ਼ ਹੀ ਸਾਡਾ ਇੱਕ ਹਥਿਆਰ ਹੈ, ਲੋਕਾਂ ਦੇ ਸਿਰ ਤੇ ਲੜਿਆ ਜਾਂਦਾ ਹੈ। ਲੋਕ ਇਹਨੂੰ ਸਮਰਥਨ ਦੇਣਗੇ, ਸੰਘਰਸ਼ ਚੱਲੂਗਾ। ਜੇ ਸਰਕਾਰ ਨਿਬੇੜਾ ਕਰਦੀ ਹੈ, ਸੰਘਰਸ਼ ਖਤਮ ਹੋ ਜਾਊਗਾ।
ਬਿਲਕੁਲ, ਇਹ ਸਨ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ, ਜਿਨ੍ਹਾਂ ਨੇ ਕਿਹਾ ਹੈ ਕਿ ਜੇਕਰ ਸਰਕਾਰ ਇਹਨਾਂ ਦੀਆਂ ਮੰਗਾਂ ਪੂਰੀਆਂ ਕਰਦੀ ਹੈ, ਕਿਸਾਨਾਂ ਨੂੰ ਪੂਰਾ ਮੁਆਵਜ਼ਾ ਮਿਲਦਾ ਹੈ, ਤਾਂ ਠੀਕ ਹੈ, ਨਹੀਂ ਤਾਂ ਸੰਘਰਸ਼ ਹੈ ਜਿਹੜਾ ਫਿਰ ਤਿੱਖਾ ਕੀਤਾ ਜਾਵੇਗਾ ਤੇ ਇਸੇ ਤਰ੍ਹਾਂ ਸੰਘਰਸ਼ ਜਾਰੀ ਰਹੇਗਾ। ਮਨੀਸ਼ ਗਰਗ, PTC news, ਪਿੰਡ ਦੁੰਨੇਵਾਲਾ, ਬਠਿੰਡਾ।